ਲਓ ਵੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਸੀ ਗੱਡੀ Innova, Dry Clean ਕੀਤੀ ਹੈ ਗੱਡੀ, ਪੂਰੀ ਡਨ ਹੈ ਵੀਰ ਜੀ। ਸੀਟਸ ਚੈੱਕ ਕਰ ਸਕਦੇ ਹੋ ਤੇ ਡੋਰ ਵੀ ਚੈੱਕ ਕਰ ਸਕਦੇ ਹੋ, ਡੈਸ਼ਬੋਰਡ, ਪੂਰੀ ਗੱਡੀ Dry Clean ਕੀਤੀ ਹੈ ਵੀਰ ਜੀ। ਕੱਪੜੇ ਦੀ ਸੀਟ ਸੀ ਤੇ ਚੈੱਕ ਕਰ ਸਕਦੇ ਹੋ। ਉੱਪਰ ਛੱਤ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਮੋਟਰਸਾਈਕਲ ਤੇ ਲਾਤਾ।